Welcome, welcome motor ਪਰ।
ਹਾਂਜੀ।
Welcome, welcome.
ਅੱਜ ਪਾਣੀ ਲਾਉਣੇ ਚਾਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੱਟ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਕਿਹੜੀਆਂ ਖਿਆਲਾਂ 'ਚ
ਮੈਂ ਇਹਦੇ ਕੰਨੀ ਧਿਆਨ ਆ, ਮੈਂ ਵੀ ਗੁੱਡ ਵੀ ਦਊਗਾ ਅੱਜ ਇਹ।
ਬੰਦੇ ਨੂੰ ਕੰਮ ਸਿਖਾ ਰਿਹਾ ਹੈ।
ਹਾਂ।
ਸਵੇਰੇ ਸਵੇਰੇ।
ਹੋਰ ਬਾਈ, ਚਾਹੀਦਾ ਵੀ ਯਾਰ।
ਨਾ।
ਇਹ ਪਤਾ, ਇਹ ਸੈਣੀ ਫਰੂਟ ਆ, ਇਹ ਸੈਣੀ ਫਰੂਟ।
ਤੈਨੂੰ ਸੈਣੀਆਂ ਨੇ ਟੋਟੇ ਕਰ ਦੇਣੇ ਤੇਰੇ।
ਨਹੀਂ ਬਾਈ, ਇਹਨਾਂ ਦਾ ਫਰੂਟ ਆ, ਮੈਨੂੰ ਪਤਾ ਯਾਰ, ਮੇਰੇ ਆੜੀ ਆ ਕਈ। ਅੱਛਾ। ਸੈਣੀਆਂ ਨਾਲੇ ਆੜੀ ਆ ਮੇਰੀ ਜ਼ਿਆਦਾ।
ਦੇਖ ਲੈ ਤੇਰਾ।
ਨਹੀਂ, ਨਹੀਂ, ਮੈਨੂੰ ਯਾਰ ਕੋਈ ਫਰਕ ਨਹੀਂ ਬਾਈ, ਗੁੱਸਾ ਨਾ ਕਰਿਓ।
ਹਾਂ, ਗੁੱਸਾ ਨਾ ਕਰਿਓ ਬਾਈ।
ਆੜੀਓ।
ਕਿਹੜਾ, ਕੌਣ?
ਤੰਨਾ ਆੜੀ।
ਹਾਂ, ਹਾਂ।
ਇੱਕ ਪਰਮੇਸ਼ਰ ਆ।
ਅੱਛਾ।
ਇੱਕ ਭਲਿਆਣ ਦਾ ਰਾਜੂ ਆ।
ਹਾਂ, ਹਾਂ, ਹਾਂ।
ਠੀਕ ਆ, ਤੇ ਇੱਕ ਗਿਲਕੋ ਵੈਲੀ ਦਾ, ਇਹ ਪੱਕੂ ਮਾਜਰੇ ਦਾ, ਉਹ ਵੀ ਆੜੀ ਆ।
ਦੁਕਾਨ ਤੇ ਨਹੀਂ ਮਿਲਦੀ ਹੁਣ ਖੈਣੀ।
ਹਾਂ।
ਤੇਰਾ ਆੜੀ ਸੈਣੀ, ਗੱਲ ਬਣ ਗਈ।
ਹੋਰ।
ਇੱਕ ਸਾਈਡ ਪੂਰੀ।
ਲੈ।
ਇੱਕ ਸਾਈਡ।
ਇੱਕ ਸਾਈਡ ਕਰਤੀ ਪੂਰੀ।
ਬਾ ਫੇਰ ਇੱਕ ਸਾਈਡ।
ਕੱਲ੍ਹ ਗਿਆ ਤੂੰ ਦੁਕਾਨ ਲੈਣ ਖੈਣੀ।
ਹਾਂ।
ਤੇਰਾ ਆੜੀ
ਤੰਨਾ ਆੜੀ ਸੈਣੀ।
ਤੰਨਾ ਸੈਣੀ, ਬਣਵਾਇਤ ਪ੍ਰੋਡਕਸ਼ਨ।
ਤੰਨੇ ਦੀ ਖੁਰਾਕ ਬੀਜਣੀ ਪੈਣੀ ਬਾਈ।
ਤੂੰ ਫੇਰ ਕਰੇ, ਤੈਂ ਕਟਾਈ ਖਾ ਲੈਣੀ ਮੈਨੂੰ ਲੱਗਦਾ ਅੱਜ।
ਨਹੀਂ।
ਤੈਂ ਕਟਾਈ ਖਾਣੀ ਹੈ ਮੈਨੂੰ ਲੱਗਦਾ। ਤੇ ਕਿੰਨੇ ਉਹਦੇ ਟੌਰ ਨਾਲ ਹਨਾ।
ਹੋਰ।
ਨਿਗਾਹ ਕਿੰਨਾ ਰੱਖੀ ਹੋਈ ਹੈ ਨਾ।
ਬਾਈ, ਇਹਨੂੰ ਆਏਂ ਵੀ ਗੱਠਾ ਨਾ ਵੱਢ ਹੋ ਜਾਵੇ ਫਿਰ ਨਾ।
ਹਾਂ।
ਜਿਹੜੇ ਵੀ ਸਬਜ਼ੀ ਉਰੇ ਬਣਾਉਣੀ ਆ, ਫਿਰ ਉਹਦੇ 'ਚ ਪੈਣਾ ਨਹੀਂ ਹੈਗਾ।
ਕਰਦੇ ਕਰਾਉਂਦੇ ਗੱਲਾਂ ਬਾਤਾਂ ਕਰਦੇ ਕਰਦੇ ਦੋ ਵਿਚਾਰੇ ਕੁੱਟਦੇ ਸੀ।
ਹੋਰ ਬਾਈ।
ਹਾਂ, ਅਸੀਂ ਨਾ ਬਈ ਹੁਣ 2 ਦਿਨ ਬਲੌਗ ਨਹੀਂ ਪਾਏ ਹੈਗੇ, ਉਹ ਸਿਰਫ ਤਾਂ ਕਰਕੇ ਕਿਸਾਨੀ ਧਰਨੇ ਕਰਕੇ।
ਹਾਂ।
ਸਾਨੂੰ ਬਹੁਤ ਜ਼ਿਆਦਾ ਕਮੈਂਟ ਮੈਸੇਜ ਆ ਰਹੇ, ਵੀਰੇ ਕਿਸਾਨੀ ਧਰਨੇ ਪਰ ਨਹੀਂ ਜਾਂਦੇ ਤੁਸੀਂ। ਕਿਸਾਨੀ ਜਾਵਾਂਗੇ ਵੀਰੇ।
ਜਾਣਾ ਬਾਈ ਅਸੀਂ।
ਜਾਵਾਂਗੇ, ਜਾਵਾਂਗੇ, ਜ਼ਰੂਰ ਜਾਵਾਂਗੇ। ਕਈ ਬੱਚੇ ਇਦਾਂ ਕਮੈਂਟ ਕਰਨ ਲੱਗ ਜਾਂਦੇ ਆ।
ਬਾਈ, ਤੁਹਾਨੂੰ ਸਾਡੀਆਂ ਫੀਲਿੰਗਾਂ ਨਹੀਂ ਨਾ ਪਤਾ ਹਾਲੇ ਤੁਹਾਨੂੰ। ਅਸੀਂ ਆਪਣਾ ਕੰਮ ਨਿਬੇੜ ਕੇ ਫਿਰ ਜਾਵਾਂਗੇ, ਲਾ ਕੇ ਆਉਂਗੇ ਫਿਰ 2-4 ਦਿਨ ਜਿਹੜੇ ਲਾਉਣੇ, 5 ਦਿਨ।
ਤੇ ਤੁਹਾਨੂੰ ਸਾਡੇ ਆਪਣੇ ਕਿਆ ਕਹਿੰਦੇ ਹੁੰਦੇ ਆ ਤੇਰਾ।
ਅਸੀਂ ਤਾਂ ਕਹਿੰਦੇ ਮੋਦੀ ਮੰਨ ਜਵੇ ਛੇਤੀ ਉਹ ਬਾਈ।
ਹਾਂ ਹਾਂ, ਕਿਆ ਮੰਨ ਜਾਵੇ?
ਵੀ ਇਹ ਮੰਗਾਂ ਮੰਨ ਜਵੇ।
ਅੱਛਾ।
ਹਾਂ।
ਕੈਮਰਾ ਬਹੁਤ ਸੋਹਣਾ ਚਲਾ ਲੈਂਦਾ ਹੁਣ ਮੈਂ, ਦੇਖ ਲੱਗਦੀ ਵਧੀਆ ਨਾ। ਲੈ ਬਈ।
ਬਾਈ ਸਿੱਖ ਗਿਆ ਬਾਈ।
ਸਿੱਖ ਗਿਆ?
ਇਹਨੇ ਕੰਮ ਕਰਿਆ ਹੋਇਆ ਇਹ।
ਸਿੱਖ ਗਿਆ, ਸਿੱਖ ਗਿਆ।
ਹਾਂ, ਸੈਣੀ ਫਰੂਟ ਲਾਇਆ ਹੋਇਆ ਇਹਨੇ।
ਤੈਂ ਮੇਰੇ ਤੋਂ ਖਾ ਲੈਣੇ, ਮੈਂ ਤਾਂ ਕਹਿੰਦਾ।
ਮੇਰੀ ਗੱਲ ਸੁਣ ਯਾਰ, ਤੰਨਾ ਗੁੱਸਾ ਨਹੀਂ ਕਰਦਾ ਬਾਈ, ਤੈਨੂੰ ਗੁੱਸਾ, ਆਪਾਂ ਜੱਟ ਹੈ, ਉਹ ਸੈਣੀ ਤਾਂ ਕਿਹਾ ਮੈਂ ਉਹਨੂੰ ਗੁੱਸਾ ਨਹੀਂ ਕਰਦਾ, ਉਹ ਦੇਖ ਲੈ ਹੱਸਦਾ ਸਗੋਂ, ਖੁਸ਼ ਹੋਇਆ ਪਿਆ।
ਤੈਂ ਮੈਨੂੰ ਲੱਗਦਾ ਸਰ ਪੜਾ ਲੈਣਾ ਮੈਨੂੰ ਲੱਗਦਾ ਅੱਜ ਸੈਣੀਆਂ ਤੇ।
ਨਹੀਂ।
ਮੈਂ ਕਿਹੜੇ ਉਹਨਾਂ ਨੂੰ ਗਲਤ ਬੋਲਦਾ
ਦੇਖ, ਤੇਰਾ ਰੰਗ, ਤੇਰੇ ਖੂਨ ਦਾ ਰੰਗ ਕਿਹੜਾ?
ਲਾਲ।
ਉਹਦੇ ਖੂਨ ਦਾ ਰੰਗ ਕਿਹੜਾ?
ਉਹਦਾ ਵੀ ਲਾਲ ਹੀ ਹੈ।
ਫੇਰ ਤੂੰ ਜਾਤਾਂ 'ਚ ਕਿਉਂ ਵੰਡਦਾ?
ਉਹ ਮੈਂ ਕਾਹਨੂੰ ਜਾਤਾਂ 'ਚ ਵੰਡ?
ਤੂੰ ਜਾਤਾਂ 'ਚ ਵੰਡਣ ਲੱਗਿਆ ਹੋਇਆ। ਕਦੇ ਤੂੰ ਸੈਣੀ ਫਰੂਟ ਕਹਿੰਦਾ।
ਨਹੀਂ, ਪਤਾ ਇਹ ਕਹਾਵਤ ਹੈ ਸੈਣੀ ਫਰੂਟ, ਮੈਂ ਤਾਂ ਹੁਣ ਮੈਂ ਕਹਾਵਤ ਸੁਣਾਈ ਆ।
ਤੈਂ ਫੇਰ ਕਟਾਈ ਖਾ ਲੈਣੀ ਮੈਂ ਤਾਂ। ਦੇਖ ਲੈ ਤੰਨੇ।
ਤੰਨੇ ਭਾਈ, ਗੁੱਸਾ ਕਰਦਾ ਤੂੰ? ਉਹ ਦੇ, ਉਹ ਗੁੱਸਾ ਨਹੀਂ ਕਰਦਾ ਯਾਰ ਭਾਈ, ਤੂੰ ਇਹਦੇ
ਐ ਮਾਰਦਾ ਅਗਲੇ ਨਾਲ।
ਹਾਂ, ਐ ਮਾਰਦੇ।
ਜਦੋਂ ਨਹੀਂ ਗੁੱਸਾ ਕਰਦਾ ਭਾਈ, ਤੂੰ ਨਾ ਗੁੱਸਾ ਕਰ।
ਚੱਲ ਜੇ ਗੁੱਸਾ ਕਰ ਲੂਗਾ, ਫਿਰ ਕੀ ਕਰ ਲੂਗਾ?
ਹਾਂ, ਉਹੀ ਤਾਂ ਹੈ।
ਜੇ ਗੁੱਸਾ ਕਰ ਲਵੇ। ਰੰਗ ਕਾਲੇ ਕਾਲੇ ਜੀ ਆ ਰਹੇ ਆ।
ਕੋਈ ਨਹੀਂ ਬਾਈ, ਹੈ ਈ ਉਹ ਕਾਲੇ ਅਸੀਂ। ਅਸੀਂ ਹੈਗੇ ਹੀ ਕਾਲੇ ਆ, ਹੁਣ ਕਿਆ।
ਕਾਲੇ ਕਾਲੇ ਜੀ ਆ ਰਹੇ। ਇਹ ਕੈਮਰਾ ਕੀ ਕਰਨ ਲੱਗਿਆ?
ਕੈਮਰਾ ਕਿਤੇ ਆਪਾਂ ਨੂੰ ਕਾਲੇ ਤਾਂ ਨਹੀਂ ਦਿਖਾਉਣਾ।
ਕੱਲ ਅੱਜ ਨਾ ਮੈਂ ਇੱਕ ਵੀਡੀਓ ਦੇਖ ਰਿਹਾ ਤਾ। ਹਾਂ ਜੱਟ।
ਹਾਂ ਜੀ।
ਉਹ ਮੈਂ ਗੱਲ ਪੂਰੀ ਕਰਦਾ ਹਨਾ।
ਹਾਂ।
ਪੂਰੀ ਕਰਦਾ ਮੈਂ। ਪਹਿਲਾਂ ਇੱਕ ਮਿੰਟ, ਮੈਂ ਪਹਿਲਾਂ ਹੁਣੀ ਕਰਦੇ ਗੱਲ, ਇੱਕ ਮਿੰਟ। ਉਹ ਗੱਲ ਦਾ ਹੁਣੀ ਜਵਾਬ ਆ ਜਾਊਗਾ ਵੀ ਥੋੜਾ ਹੱਸ ਲਿਆ ਕਰੋ।
ਹਾਂ।
ਨਿੰਮੇ, ਬਾਹਲਾ ਹੀ ਕਾਲਾ ਆਈ ਜਾਂਦਾ।
ਕਾਲੇ ਹੋ ਗਏ ਯਾਰ ਅਸੀਂ ਤਾਂ।
ਨਿੰਮਾ ਦੇ ਕਿੰਨਾ ਕਾਲਾ ਆ ਰਿਹਾ।
ਕਾਲਾ ਆ ਗਿਆ ਯਾਰ ਅਸੀਂ।
ਉਹਦੇ ਪਿੱਛੇ ਉਹ ਚਾਨਣਾ ਆ ਗਿਆ ਨਾ।
ਹੈਂ?
ਚਾਨਣਾ ਕੱਢ ਉਹਦੇ ਪਿੱਛੇ ਦੇ।
ਇੰਨਾ ਕਾਲਾ ਤਾਂ ਹੈ ਨਹੀਂ ਇਹ।
ਪਿੱਛੇ ਗੱਲ ਕਰੋ।
ਨਹੀਂ ਮਾਹੀ ਮੇਰਾ ਕਾਲਾ।
ਇੱਧਰ ਰੋਸ਼ਨੀ ਪੈਂਦੀ ਆ।
ਹੈਂ?
ਆਹ ਰੋਸ਼ਨੀ ਦੇ ਆਪਣੇ ਕੋਲ। ਆਹ ਰੋਸ਼ਨੀ ਦੇ ਆਪਣੇ ਕੋਲ।
ਗੋਰਿਆਂ ਨੂੰ ਦਫਾ ਕਰੋ।
ਹੁਣ ਠੀਕ ਹੈ, ਹੁਣ ਠੀਕ ਹੈ।
ਤੰਨੇ ਨੂੰ ਵੀ ਸੁਣਾ ਦੇ, ਫਿਰ ਇਹ ਵੀ ਬੋਲੂਗਾ ਵਿੱਚ।
ਹਾਂ, ਗੱਲ ਕਰਨ ਲੱਗਿਆ ਜੀ ਕੋਈ ਸੀਰੀਅਸ ਮੁੱਦਾ।
ਚੱਕ ਲਿਆ ਕੁਛ।
ਜਦੋਂ ਬੰਦਾ
ਹਾਂਜੀ।
40 ਦਾ ਹੋ ਜਾਂਦਾ,
ਹਾਂਜੀ।
ਤੁਹਾਡੀ ਜਿਹੜੀ ਪੜ੍ਹਾਈ ਕਰੀ ਹੋਈ ਆ, ਉਹ ਜ਼ੀਰੋ ਹੋ ਜਾਂਦੀ ਆ। ਕਈ ਵਾਰ ਜਦੋਂ 40 ਬੰਦਾ ਕ੍ਰਾਸ ਕਰ ਜਾਂਦਾ, ਕਈ ਵਾਰ ਜਿਹੜੇ ਤੁਹਾਤੋਂ ਘੱਟ ਪੜ੍ਹੇ ਹੁੰਦੇ ਆ, ਉਹ ਤੁਹਾਤੋਂ ਵੱਧ ਪੈਸੇ ਕਮਾਉਂਦੇ ਹੁੰਦੇ ਆ।
ਹਾਂ।
ਜਦੋਂ ਬੰਦਾ 40 ਟੱਪਦਾ, ਕਈ ਵਾਰ ਜਿਹੜੇ 5 ਪਾਸ ਜਾਂ ਅਨਪੜ੍ਹ, ਉਹ ਆਪਣਾ ਪੜ੍ਹੇ ਲਿਖੇ ਨਾਲੋਂ, BA ਪਾਸ ਨਾਲੋਂ ਜ਼ਿਆਦਾ ਪੈਸੇ ਕਮਾ ਰਹੇ ਹੁੰਦੇ। ਵੀ ਤੁਹਾਡੀ ਪੜ੍ਹਾਈ ਦੀ ਵੈਲਿਊ ਜ਼ੀਰੋ ਹੋ ਜਾਂਦੀ, 40 ਸਾਲ ਦਾ ਬੰਦਾ ਹੋ ਜਾਂਦਾ। ਜਦੋਂ ਬੰਦਾ 50 ਦਾ ਹੋ ਜਾਂਦਾ, ਤਾਂ ਤੁਹਾਡੇ ਸੋਹਣੇ ਹੋਣ ਦਾ ਕੋਈ ਫਰਕ ਨਹੀਂ ਰਹਿ ਜਾਂਦਾ ਕਿ ਧੌਲੇ ਆ ਜਾਂਦੇ ਆ, ਦੂਜਾ ਝੁਰਲੀਆਂ ਪੈ ਜਾਂਦੀਆਂ, ਤੁਹਾਡਾ ਸੋਹਣਾ ਨਾ ਸੋਹਣਾ ਹੋਣ ਦਾ ਕੋਈ ਅਹਿਮੀਅਤ ਨਹੀਂ ਰਹਿ ਜਾਂਦੀ ਜਦੋਂ 50 ਦੇ ਹੋ ਜਾਂਦੇ ਆ।
50 ਦਾ, ਹਾਂ।
ਜਦੋਂ ਬੰਦਾ 60 ਦਾ ਹੁੰਦਾ ਹੈ, ਤੰਨਾ ਸਿੰਘ।
ਹਾਂ, ਇੱਧਰ ਆ ਜਾ ਤੰਨੇ ਬਾਈ।
ਤੰਨੇ ਆ ਜਾ, ਪਿੱਛੇ ਆ ਜਾ, ਤੂੰ ਵੀ ਰਿਐਕਸ਼ਨ ਦੇ ਦੇ ਕੋਈ।
ਆ ਜਾ ਯਾਰ।
ਜਦੋਂ ਬੰਦਾ 60 ਦਾ ਹੋ ਜਾਂਦਾ,
ਹਾਂ।
ਰਿਟਾਇਰਮੈਂਟ ਹੋ ਜਾਂਦੀ। ਫਿਰ ਤੁਹਾਨੂੰ ਕੋਈ ਚਪੜਾਸੀ, ਕੋਈ ਵੀ ਸਲੂਟ ਮਾਰਨ ਤੋਂ ਬੰਦਾ, ਜਿਹੜਾ ਤੁਸੀਂ ਕਿਤੇ ਅਹੁਦੇ ਪਰ ਬੈਠੇ ਤੇ, ਫਿਰ ਤੁਹਾਨੂੰ ਉਹ ਜਿਹੜਾ ਬਾਹਰ ਬੰਦਾ ਸਲੂਟ ਮਾਰਦਾ, ਉਹ ਤੁਹਾਨੂੰ ਸਲੂਟ ਨਹੀਂ ਮਾਰਦਾ, ਕਿਉਂ ਤੁਸੀਂ ਹੋ ਜਾਂਦੇ ਹੋ ਰਿਟਾਇਰ।
ਰਿਟਾਇਰ ਹੋ ਗਏ, ਹਾਂ।
ਇੱਦਾਂ ਹੀ ਘਰ ਦੇ ਵਿੱਚ ਵੀ ਜਾ ਕੇ ਆਪਾਂ ਜਦ ਬੰਦਾ 60 ਕ੍ਰੋਸ ਕਰ ਜਾਂਦਾ ਕਿ ਬੱਚੇ ਸਾਰੇ ਅਹੁਦੇ ਲੈ ਲੈਂਦੇ ਆ, ਰਿਟਾਇਰਮੈਂਟ ਹੋ ਜਾਂਦੀ।
ਰਿਟਾਇਰ ਘਰਾਂ ਵੀ ਹੋ ਜਾਂਦੀ, ਬਾਹਰ ਵੀ ਹੋ ਜਾਂਦੀ।
ਜਦੋਂ ਬੰਦਾ 70 ਦਾ ਹੋ ਜਾਂਦਾ, ਫਿਰ ਤੁਹਾਡੇ ਕੋਲ ਜਿੱਡਾ ਵੱਡਾ ਮਰਜ਼ੀ ਘਰ ਹੈ, ਜਿੱਡਾ ਵੱਡਾ ਮਰਜ਼ੀ ਘਰ ਹੈ, ਕਿਉਂਕਿ ਉੱਠ ਕੇ ਬਾਥਰੂਮ ਤੱਕ ਹੀ ਜਾਣਾ ਹੁੰਦਾ।
ਘਰ, ਹਾਂ। ਹਾਂ, ਕਹਿੰਦਾ ਚਾਹੇ ਛੋਟਾ ਚਾਹੇ ਵੱਡਾ।
ਘਰ ਦੀ ਤੁਹਾਡੀ ਅਹਿਮੀਅਤ ਖਤਮ ਹੋ ਜਾਂਦੀ ਹੈ। ਵੀ ਜਦੋਂ 70 ਦਾ ਵੀ ਜਿੱਡਾ ਮਰਜ਼ੀ ਘਰ ਆ, ਵੀ ਉੱਠ ਕੇ ਬਾਥਰੂਮ ਤੱਕ ਜਾਣਾ, ਵੀ ਇੰਨਾ ਕੁ ਬੰਦਾ ਹੋ ਜਾਂਦਾ।
ਹੋ ਜਾਂਦੀ ਹੈ ਬਾਈ, ਸਹੀ ਬਾਤ ਆ।
ਜਦੋਂ ਬੰਦਾ 80 ਦਾ ਹੋ ਜਾਂਦਾ, ਅੱਜ ਕੱਲ੍ਹ ਤਾਂ ਵੈਸੇ ਲਾਈਫ 80 ਤੱਕ ਜਾਣ ਦੀ ਹੈ ਨਹੀਂ।
ਹਾਂ।
ਤੁਸੀਂ ਜਦੋਂ ਬੰਦਾ 80 ਹੋ ਜਾਂਦਾ, ਤੁਸੀਂ ਘਰ 'ਚ ਹੈ ਜਾਂ ਨਹੀਂ ਹੈ, ਕਿਉਂ ਦੇਖਣਾ ਤਾਂ ਕੰਧ ਵੱਲ ਹੀ ਹੁੰਦਾ ਵੀ ਸੁੱਤੇ ਪਏ ਆ, ਹੈਂ?
ਇਹ ਤਾਂ ਹੈਗਾ ਹੀ।
ਵੀ ਕੰਧਾਂ ਵੱਲ ਦੇਖਣਾ ਹੁੰਦਾ ਵੀ ਸੁੱਤੇ ਪਏ ਜਾਂ ਜਾਗਦੇ ਆ। ਤੁਹਾਡੀ ਘਰ 'ਚ ਕੋਈ ਅਹਿਮੀਅਤ ਨਹੀਂ ਹੈਗੀ। 90 ਤੱਕ ਤਾਂ ਕੋਈ ਜਾਂਦੀ ਹੀ ਨਹੀਂ ਹੈ।
ਹਾਂ, 90 'ਚ ਕਿੱਥੇ ਬਾਈ।
90 ਤੱਕ ਕੋਈ ਜਾਂਦੇ ਨਹੀਂ। ਇਹ ਸੀ ਕੌੜੀਆਂ ਤੇ ਸੱਚੀਆਂ ਗੱਲਾਂ। ਕਹਿਣ ਦਾ ਭਾਵ ਇਹ ਸੀ ਵੀ ਜ਼ਿੰਦਗੀ ਦਾ ਆਨੰਦ ਮਾਣ ਲਓ।
ਹਾਂ, ਉਹ ਵੀ ਕਿੰਨੇ ਸਾਲ ਵਿੱਚ ਜਿਹੜੇ 'ਚ ਅਸੀਂ ਮਾਰਦੇ ਹਾਂ ਹੁਣ।
ਜ਼ਿੰਦਗੀ ਦਾ ਆਨੰਦ ਮਾਣ ਲਓ। ਆਹ ਸੱਚਾਈ, ਸੱਚੀਆਂ ਗੱਲਾਂ ਇਹ। ਐਵੇਂ ਨਾ ਲੜੀ ਜਾਇਆ ਕਰੋ, ਐਵੇਂ ਨਾ ਲੋਕਾਂ ਨੂੰ ਕਮੈਂਟ ਕਰੀ ਜਾਇਆ ਕਰੋ। ਛੋਟੀ ਜਿਹੀ ਲਾਈਫ ਹੈ।
ਉਹੀ ਤਾਂ।
ਇਹ ਸੱਚੀਆਂ ਗੱਲਾਂ, ਇਹ ਜਦ ਤੁਹਾਡੇ ਨਾਲ ਹੋਣੀ ਹੈ, ਇਹ ਮੇਰੇ ਨਾਲ ਵੀ ਹੋ ਰਹੀਆਂ।
ਹਾਂ ਬਾਈ, ਇਹ
ਤੇ ਸਾਡੇ ਨਾਲ ਵੀ ਹੋਣੀ ਤੇ ਤੁਹਾਡੇ ਨਾਲ ਵੀ ਹੋਣੀ ਹੈ ਇਹ। ਜਿਹੜੀ ਮੈਂ ਕਿਹਾ 40 ਤੇ ਤੁਹਾਡੀ ਪੜ੍ਹਾਈ ਦੀ ਵੈਲਿਊ ਜ਼ੀਰੋ।
ਜ਼ੀਰੋ ਆ।
50 ਸਾਲ ਦੀ ਤੁਹਾਡੇ ਸੋਹਣਾ ਨਾ ਸੋਹਣਾ ਹੋਣ ਦਾ ਕੋਈ ਅਹਿਮੀਅਤ ਨਹੀਂ ਕਿ ਹੋ ਜਾਂਦੀ ਹੈ।
ਹਾਂ ਬਾਈ।
60 ਦੇ, ਜਦੋਂ 60 ਹੋ ਜਾਂਦਾ, ਰਿਟਾਇਰਮੈਂਟ ਹੋ ਜਾਂਦਾ ਬੰਦਾ।
ਬਾਹਰ ਰਿਟਾਇਰ।
ਸਾਰੇ ਘਰ ਦੇ ਅਹੁਦੇ ਲੈ ਲੈਂਦੇ ਬਸ। 70 ਦਾ ਤੁਹਾਡਾ ਜਦੋਂ ਘਰ, ਤੁਹਾਡੇ ਵੱਡੇ ਛੋਟੇ ਘਰ ਦਾ ਕੋਈ ਉਹ ਨਹੀਂ ਹੈ, ਕੋਈ ਉੱਠ ਕੇ ਬਾਥਰੂਮ ਤੱਕ ਹੀ ਜਾਣਾ।
ਹਾਂ, ਇਹ ਤਾਂ ਹੈਗਾ ਹੀ ਹੈ।
ਤੇ ਜ਼ਿੰਦਗੀ ਦਾ ਆਨੰਦ ਮਾਣੋ ਬਾਈ, ਛੋਟੀ ਜਿਹੀ ਲਾਈਫ ਹੈ, ਜੀ ਲਓ ਇਹਨੂੰ।
ਖਾਓ ਪੀਓ ਐਸ਼ ਕਰੋ। ਪਰ ਦਿਲ ਨਾ ਕਿਸੇ ਦਾ ਦੁਖਾਇਓ।
ਆਏ ਹਾਏ ਹਾਏ ਹਾਏ, ਕਿਆ ਡਾਇਲੌਗ ਮਾਰਿਆ। ਇੱਕ ਉਹ ਵੀ ਮਾਰ ਦਿੰਦਾ ਮੈਂ, ਸਹੇਲੀ।
ਹਵੇਲੀ ਤੇ ਸਹੇਲੀ, ਹਾਂ, ਇੰਨੀ ਛੇਤੀ ਨਹੀਂ ਬਣਦੇ ਬਾਈ।
ਸਹੇਲੀ ਤੇ ਹਵੇਲੀ ਇੰਨੀ ਛੇਤੀ ਨਹੀਂ ਬਣਦੇ।
ਛੇਤੀ ਨਹੀਂ ਬਣਦੇ।
ਕਿਉਂ?
ਹੈਂ?
ਕਿਉਂ?
ਬਾਈ, ਟਾਈਮ ਲੱਗਦਾ ਹੈ।
ਇਹ ਸੀਰੀਅਸ ਮੁੱਦਾ, ਤੈਨੇ ਦੱਸ ਵੀ ਹਵੇਲੀ ਤੇ ਸਹੇਲੀ।
ਬਾਈ, ਬਹੁਤ ਬਹੁਤ ਸਾਲ ਲੱਗ, ਕਈ ਸਾਲ ਲੱਗ ਜਾਂਦੇ ਆ ਬਾਈ।
ਜੇ ਹੁਣ ਮੈਂ ਮਿਸਤਰੀ, 50 ਮਿਸਤਰੀ ਲਿਆ ਕੇ ਇੱਕ ਦਿਨ ਚ ਹਵੇਲੀ ਬਣਾ ਤੀ ਫਿਰ?
ਨਹੀਂ ਬਾਈ, ਉਹ ਗੱਲ ਨਹੀਂ ਬਣਦੀ।
ਚਲੋ, ਥੋੜ੍ਹਾ ਬਹੁਤ ਹੱਸ ਲਿਆ ਕਰੋ ਯਾਰ।
ਹਵੇਲੀ ਤਾਂ ਬਣ ਜੂ, ਸਹੇਲੀ ਨਹੀਂ ਨਾ ਬਣਦੀ ਇੰਨੀ ਛੇਤੀ।
ਕਹਿੰਦੇ ਬੰਦਾ ਤਾਂ ਉਹੀ ਆ ਜਿਹੜਾ ਪਹਿਲਾਂ ਹਸਾਵੇ, ਫਿਰ ਆਪ ਹੱਸੇ। ਇਹ ਵੀ ਸੱਚੀ ਗੱਲ ਹੈ, ਪਹਿਲਾਂ ਕਿਸੇ ਨੂੰ ਹਸਾਇਆ ਕਰੋ, ਫਿਰ ਆਪ ਹੱਸਿਆ ਕਰੋ। ਇਹ ਨਾ ਵੀ ਆਪ ਹੱਸਦੇ ਰਹੋ, ਦੁਨੀਆ ਰੋਂਦੀ ਹੈ।
ਉਹੀ ਤਾਂ ਗੱਲ ਹੈ।
ਹਾਂ। ਹੁਣ ਟਾਈਮ ਹੋ ਗਿਆ ਆਪਣਾ, ਕਈ ਟਾਈਮ ਹੋ ਗਿਆ?
ਨਹੀਂ, ਹਾਲੇ ਟਾਈਮ ਨਹੀਂ ਹੋਇਆ ਬਾਈ, ਹਾਲੇ ਦੋ ਕਿਆਰੇ ਹੋਰ ਗੱਠਿਆਂ ਦੇ ਗੁੱਡਣੇ ਆਪਾਂ ਨੇ।
ਅੱਛਾ, ਗੁੱਡ ਕੇ ਜਾਣੇ ਅੱਜ।
ਗੁੱਡ ਕੇ ਜਾਣੇ, ਗੁੱਡ ਕੇ ਕੰਮ ਨਿਬੇੜਨਾ।
11:30।
11:30, ਕੋਈ 11:30।
ਕੋਈ ਨਹੀਂ, ਕਰ ਦੇਣੇ ਉਹ ਵੀ।
ਯਾਰ, ਮੈਨੂੰ ਫੋਨ ਆਈ ਜਾਂਦਾ ਇੱਕ ਬੰਦੇ ਦਾ। ਨਿੰਮੇ, ਸਮਾਨ ਰੱਖੋ ਅੰਦਰ ਤੇ ਆਪਾਂ ਹੁਣ ਚੱਲੀਏ।
ਅੱਜ ਲਾਡੀ ਭਾਜੀ ਨੇ ਆਉਣਾ ਤਾਂ ਯਾਰ, ਲਾਡੀ ਭਾਜੀ ਕੋਈ ਬਿਜ਼ੀ ਬਹੁਤ ਹੋਇਆ ਹੋਇਆ, ਆ ਨਹੀਂ ਰਹੇ ਹੈਗੇ।
ਉਹ ਕਹਿੰਦਾ ਕੰਮ ਅੜਿਆ ਪਿਆ ਜੀ।
ਉਹ ਗੱਡੀ ਆਪਣੇ ਵੱਲੋਂ ਮੁੜ ਆਈ ਯਾਰ, ਹੈਂ? ਪਤਾ ਨਹੀਂ ਕੌਣ ਹੁਣ। ਚਲੋ ਫਿਰ ਰੱਖ ਅੰਦਰ ਸਮਾਨ ਰੱਖ, ਚੱਲੀਏ ਆਪਾਂ ਹੁਣ। ਹੁਣੇ ਆਏ ਨੇ ਸਪੇਨ ਤੋਂ ਮਿਲਣ, ਨਿੰਮੇ ਨੂੰ ਮਿਲਣ ਆਏ ਤੇ। ਹਾਂ, ਤੇ ਉਹ ਜਿੱਥੇ ਆਪਣਾ ਬਾਰਸੀਲੋਨਾ ਹੈ?
ਹਾਂਜੀ,
ਸਪੇਨ, ਬਾਰਸੀਲੋਨਾ, ਠੀਕ ਹੈ, ਠੀਕ ਹੈ। ਆਵਾਂਗੇ 2025 ਚ ਮਾਰਾਂਗੇ ਗੇੜਾ।
ਠੀਕ ਹੈ, ਠੀਕ ਹੈ, ਜ਼ਰੂਰ।
ਆ ਜਾਓ। ਧੀ ਰਾਣੀ ਨਿਮਰਤ ਹੈ ਜੀ।
ਹਾਂਜੀ, ਹਾਂਜੀ, ਨਿਮਰਤ।
ਠੀਕ ਹੈ, ਠੀਕ ਹੈ, ਠੀਕ। ਕਦੋਂ ਆਏ ਸੀ ਜੋ ਆਪਣਾ?
ਅਸੀਂ ਆਏ ਸੀ ਭਾਜੀ ਉਰੇ 31 ਤਰੀਕ ਨੂੰ।
31 ਤਰੀਕ ਨੂੰ ਆਏ ਤੇ। ਠੀਕ ਹੈ, ਠੀਕ ਹੈ।
ਬਸ ਰਹਿ ਗਏ ਥੋੜ੍ਹੇ ਦਿਨ।
ਤੇ 31 ਤਰੀਕ ਨੂੰ ਆ ਗਏ ਤੇ ਦਿੱਲੀ ਦੇ ਕਿਹੜੀ ਜ਼ਿਆਦਾ ਕਿਸਾਨਾਂ ਧਰਨਾ ਲੱਗਿਆ?
ਨਹੀਂ, ਉਦੋਂ ਨਹੀਂ ਸੀ ਹੈਗਾ।
ਉਦੋਂ ਨਹੀਂ ਸੀ ਹੈਗਾ।
ਉਸ ਤੋਂ ਬਾਅਦ ਹੋਇਆ, ਹਾਂਜੀ।
ਉਸ ਤੋਂ ਬਾਅਦ ਲੱਗਾ, ਠੀਕ ਹੈ।
ਉਸ ਤੋਂ ਬਾਅਦ ਹੋਇਆ ਜੀ। ਹਾਂ, ਹਾਂ। ਤੇ ਬਸ ਹੁਣ ਜਾਣਾ ਜੀ ਗਾਹਾਂ, 4-5 ਦਿਨ ਰਹਿ ਗਏ।
ਠੀਕ ਹੈ, ਠੀਕ ਹੈ।
ਚੱਲਦੇ ਆ, ਕੰਮ ਕਾਰ ਕਰਦੇ ਆ ਉਰੇ ਫਿਰ ਜਾ ਕੇ।
ਜੀ, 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 ਜੀ।
ਹਾਂਜੀ, ਹਾਂਜੀ।
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ ਵੀਰ ਉੱਧਰ?
ਠੀਕ ਹੈ ਭਾਜੀ।
ਠੀਕ, ਠੀਕ ਹੈ।
ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। ਦੁਬਾਰੇ ਫਿਰ ਆਇਆ ਮੋਟਰ ਪਰ, ਘਰਾਂ ਚਲੀ ਗਿਆ ਤਾਂ ਉਹ ਕਿਉਂ ਆਇਆ, ਮੈਂ ਕਣਕ ਨੂੰ ਲਾ ਦਈਏ ਪਾਣੀ। ਚਾਬੀ ਕਹੀ ਚੱਕਾਂ ਕਿ ਮੈਂ ਜਦੋਂ ਜਾਂਦਾ ਸੀ ਘਰ ਨੂੰ ਨਾ, ਰਸਤੇ 'ਚ ਨਾ ਪਾਵਰ ਦੇਖ ਲਈ ਮੈਂ ਆਈ ਹੋਈ। ਪਾਵਰ ਆਈ ਨੂੰ ਹੋ ਗਿਆ ਅੱਧਾ ਘੰਟਾ, ਹੁਣ ਪਤਾ ਨਹੀਂ ਕਿੰਨਾ ਟਾਈਮ ਰਹਿਣੀ ਹੈ ਪਾਵਰ। ਤੇ ਕਹੀ ਚੱਕ ਕੇ ਆਪਾਂ ਲਾ ਦਈਏ ਪਾਣੀ। ਨੱਕਾ ਮੋੜਾਂ। ਜਦੋਂ ਨਾ ਹਵਾ ਚੱਲ ਪੈਂਦੀ ਹੈ ਮੋਟਰ 'ਤੇ ਨਾ, ਇੱਕ ਡੱਬੇ ਜਿਹੀ ਦੀ ਆਵਾਜ਼ ਆਉਂਦੀ ਹੈ, ਉਹ ਪਤਾ ਨਹੀਂ ਕਿੱਥੋਂ ਆਉਂਦੀ ਹੈ, ਆ ਕੇ ਸਰਚ ਕਰਦਾ ਹੁਣ। ਤੇ ਪਹਿਲਾਂ ਲਾ ਲਈਏ ਆਪਾਂ ਪਾਣੀ ਮੋਟਰ ਤੇ। ਨੱਕਾ ਵੱਢਾਂ, ਨਿੰਮਾ ਵੀ ਲੰਘ ਗਿਆ, ਤੰਨਾ ਵੀ ਲੰਘ ਗਿਆ, ਦੁਬਾਰੇ ਫੋਨ ਕਰਦਾ, ਮਾਰਦੇ ਗੱਲਾਂ ਬਾਤਾਂ। ਕਿਉਂ ਨਾ ਇਹਨੂੰ ਪੂਲਰ ਨੂੰ ਪਾਣੀ ਚਾਹੀਦਾ ਤੇ ਕਣਕ ਨੂੰ ਪਾਣੀ ਚਾਹੀਦਾ। ਪਾਣੀ ਮੈਨੂੰ ਲਾਉਣਾ ਪੈਣਾ। ਮੀਂਹ ਪਿਆ ਨਹੀਂ ਵੈਸੇ, ਮੀਂਹ ਦਾ ਇੱਕ ਥੋੜ੍ਹਾ ਥੋੜ੍ਹਾ ਜਿਹਾ ਪਿਆ, ਉਹਦਾ ਇੱਕ ਫਾਇਦਾ ਹੋ ਗਿਆ, ਤੇਲਾ ਝੜ ਗਿਆ ਸਾਰਾ, ਤੇਲਾ ਨਹੀਂ ਦਿਖਣ ਲੱਗ ਗਿਆ ਥੋੜ੍ਹਾ ਥੋੜ੍ਹਾ। ਤੇਲੇ ਦੀ ਸਪਰੇਅ ਤਾਂ ਹੋਊਗੀ ਤੇਲੇ ਦੀ, ਕਰਨੀ ਤਾਂ ਪੈਣੀ, ਪਰ ਹੁਣ ਝੜ ਗਿਆ। ਮੈਂ ਦੇਖਦਾ ਇਹਦੇ ਵਿੱਚ ਹੈ ਨਹੀਂ ਜਮੇ ਨਹੀਂ, ਥੋੜ੍ਹਾ ਥੋੜ੍ਹਾ ਦਿਖਣ ਲੱਗ ਗਿਆ ਇਹਦੇ ਵਿੱਚ। ਅਰਦਾਸਾਂ ਕਰਦਾ ਮੈਂ ਨੱਕਾ ਮੁੜਿਆ ਹੋਵੇ, ਉਹ ਦੂਜਿਆਂ ਨੇ ਥੱਲੇ ਵਾਲਿਆਂ ਨੇ ਵੱਢ ਲਿਆ ਨੱਕਾ। ਹੁਣ ਮੈਨੂੰ ਆ ਇੱਥੇ ਦਾ ਨੱਕਾ ਵੱਢ ਕੇ ਐਂ ਲਾ ਕੇ ਇੱਧਰ ਨੂੰ ਪਾਣੀ ਆਉਣਾ ਆਪਣਾ। ਨੱਕਾ ਦਿੱਤਾ ਆਪਾਂ ਨੇ ਲਾ, ਸਾਹ ਚੜ੍ਹ ਗਿਆ। ਖੇਤ ਵਾਲਿਆਂ ਦਾ ਆ ਗਿਆ ਫੋਨ, ਕਹਿੰਦੇ ਵੀ ਇੱਧਰ ਨੂੰ ਨਾ ਪਾਣੀ ਟੁੱਟੇ, ਨਿਗਾਹ ਰੱਖੀਂ। ਮੈਂ ਕਿਹਾ ਬਾਈ ਟੈਨਸ਼ਨ ਨਾ ਲੈ। ਯਾਰ ਬੰਦਾ ਪਤਾ ਨਹੀਂ ਕਿਹੜਾ ਕਹੀ ਚੱਕ ਕੇ ਉਹ ਗਿਆ, ਉਹ ਗਿਆ। ਮੈਂ ਕਹੀ ਲੱਭੀ ਜਾਂਦਾ ਇੱਥੇ।
ਹੋਰ ਯਾਰ ਕਿੱਦਾਂ?
ਮੈਂ ਠੀਕ ਠਾਕ। ਪਾਣੀ ਛੱਡਿਆ? ਉਹ ਚੱਲਦੀ ਨਹੀਂ ਹੁੰਦਾ, ਪਤਾ ਨਹੀਂ ਜੱਸੇ ਨੇ ਕਿਹੜਾ ਬਟਨ ਇੱਧਰ ਖੁੱਲ੍ਹ ਗਿਆ, ਉਹ ਬਟਨ ਜਾਂ ਪਾਣੀ ਜੇ ਬਾਹਰ ਨੂੰ ਕਰਨ ਲੱਗ ਗਿਆ। ਹੈਂ? ਇਹ ਕਹਿੰਦਾ ਟੇਢਾ ਜਿਹਾ, ਟੇਢਾ ਟੇਢਾ ਪਾਣੀ ਕਾਹਤੇ ਗਿਰਦੀ ਹੈ? ਹੈਂ? ਤੇ ਇੱਕ ਵਾਰੀ ਚਾਲ ਜਿਹੀ ਬਣਾਉਣੀ ਹੁੰਦੀ ਪਾਣੀ ਦੀ, ਫਿਰ ਚੱਲੀ ਜਾਂਦਾ। ਥੋੜ੍ਹੀ ਜਿਹੀ ਖਾਲ ਉਛਲਦੀ ਹੈ ਇਹ। ਆਲੇ ਦੁਆਲੇ ਮਿੱਟੀ ਲਾਤੀ ਮੈਂ, ਹੁਣ ਚਾਲ ਜਿਹੀ ਬਣ ਗਈ। ਹੁਣ ਤਾਂ 10-10, 20-20 ਮਿੰਟ, ਅੱਧੇ ਅੱਧੇ ਘੰਟੇ ਬਾਅਦ ਗੇੜਾ ਲੱਗੇ ਕਰਨਾ। ਹੁਣ ਚਾਲ ਜਿਹੀ ਬਣ ਗਈ ਬਸ। ਥੋੜ੍ਹਾ ਥੋੜ੍ਹਾ ਹਲੇ ਪਾਣੀ ਰਿਸਦਾ ਉੱਪਰ ਦੀ, ਬਟ ਪੂਰੀ ਪੂਰੀ ਚੱਲ ਕੇ ਚੱਲ ਰਹੀ ਹੈ। ਇਹ ਪਤਾ ਨਹੀਂ ਕਾਹਤੋਂ ਇੰਨੀ ਉੱਧਰ ਇੰਨੀ ਨਿਮਾਣ ਹੈ, ਇਹ ਕੀ ਚੱਕਰ ਹੋਊਗਾ? ਦੇ 3:30 ਹੋ ਚੱਲੇ, ਘਰ ਦੇ ਹੁਣ ਚਾਹ ਤੇ ਨਾਲ ਰੋਟੀਆਂ ਲੈ ਕੇ ਆਏ ਆ।
ਮੋਟਰਸਾਈਕਲ ਕਿਤੇ ਚੱਕੀ ਫਿਰਦੇ ਆ ਮਨੇਰਾਂ ਦਾ। ਸਾਡਾ ਬੋਲਟ ਦਾ ਟਾਇਰ ਪੈਣੇ ਵਾਲਾ ਪਿਛਲਾ, ਟਾਈਮ ਨਹੀਂ ਲੱਗਦਾ ਹੈਗਾ। Welcome, welcome motor ਪਰ।
ਹਾਂਜੀ।
Welcome, welcome.
ਅੱਜ ਪਾਣੀ ਲਾਉਣੇ ਚਾਰ।
ਗੱਡੀ ਪਰਲੇ ਪਾਸੇ ਦੇਖੀ, ਉਧਰ ਪਰਲੀ ਪੱਟ ਦੇਖੀ, ਪਰ ਸਿਰੇ ਵਾਲੀ ਤੂੰ ਉਧਰ ਦੇਖੀ।
ਕਰਕੇ ਤਾਂ ਪਾਣੀ ਆਹ ਗੰਦ ਪਾਇਆ ਜਿਹੜਾ।
ਕਿਹੜਾ? ਦੇਖੀ ਕੰਚ ਨਾ ਮਨੇ, ਪਰ ਬੋਤਲ ਫੁੱਟੀ ਪਿੱਛੇ ਪਿੱਛੇ ਪਾਸੇ। ਕਿਆ ਲਿਆਂਦਾ ਹੈ?
ਦੇਖੋ ਖੋਲ ਕੇ।
ਉੱਤਰੀ ਅੰਗਰੇਜ਼ੀ ਖਾਣੇ। ਵਾਓ, ਖੇਤਾਂ ਵਿੱਚ ਬੈਠ ਕੇ ਅੰਗਰੇਜ਼ੀ ਖਾਣੇ ਖਾਓ। ਇੱਕ ਨੰਬਰ। ਲਾਈਟ ਗਈ ਭੱਜ ਤੇ ਫਿਰ ਮੈਂ ਆਇਆ ਗਰਾਊਂਡ 'ਚ ਇੱਧਰ, ਤੇ ਮੇਰਾ ਇਹ ਵੀ ਪੁੱਤਰ ਵੀ ਆਇਆ ਹੋਇਆ।
ਵੀਡੀਓ ਬਣਾ ਲਿਆ?
ਹਾਂ ਹਾਂ।
ਅੱਛਾ।
ਦੱਸ ਦੇ ਫਿਰ ਅੱਜ ਕੈਮਰੇ, ਜਿਹੜੀ ਮੈਂ ਤੈਨੂੰ ਗੱਲ ਪੁੱਛੀ ਤੀ।
ਮੈਂ ਨਹੀਂ।
ਦੱਸ ਦੇ, ਕੈਮਰਾ ਅੱਗੇ ਸੱਚ ਬੋਲ ਦੇ।
ਪਹਿਲਾਂ ਮੈਨੂੰ ਬੁਲਾ।
ਤੇ ਦੱਸ ਕਿਹਨੇ ਕਿਹਨੇ ਕੁੱਟਿਆ ਤੇ ਦੱਸ ਦੇ। ਕੁਟਾਈ ਖਾਧੀ?
ਉਹਨੂੰ ਬੁਲਾ ਪਹਿਲਾਂ।
ਪਹਿਲਾਂ ਕੁਟਾਈ ਖਾਧੀ ਤੀ ਅੱਜ?
ਉਹ ਪਹਿਲਾਂ ਚਿੱਟੀ ਪੱਗ ਵਾਲੇ ਨੂੰ ਬੁਲਾ ਦੇ, ਤੂੰ ਫਿਰ ਦੱਸੂਗਾ।
ਕਿਹੜਾ ਚਿੱਟੀ ਪੱਗ ਵਾਲਾ?
ਉਹ।
ਹੁਣ ਉਹਨੇ ਕਿੱਥੇ ਖੇਲਣਾ ਤੇਰੇ ਨਾਲ?
ਕਿਉਂ?
ਹਾਂ। ਲੋਕਾਂ ਦੀਆਂ ਨਜ਼ਰਾਂ 'ਚ ਮੈਂ ਤੇ ਖੇਲਣਾ, ਖੇਲ ਲੈ ਤੂੰ ਇਕੱਲੇ ਹੀ। ਹੁਣ ਤੈਨੂੰ ਹੈ ਨਹੀਂ ਤੇਰੇ ਨਾਲ ਖੇਲਣਾ ਕੋਈ ਵੀ।
ਕੱਲਾ ਕਿਵੇਂ ਖੇਲੂ ਤੰਨਾ?
ਤੰਨਾ ਮੈਂ ਦੇਖ ਲੈਂਦਾ। ਤੇ ਪਾਵਰ ਗਈ ਭੱਜ, 2-2.5 ਘੰਟੇ ਹੋਰ। ਹਾਂ।
ਕਾਕੂ।
ਕਾਕੂ ਖੇਲਣ ਲੱਗ ਗਿਆ। ਉਹ ਮੈਂ ਕਿੱਧਰ ਐ?
ਇਹ ਗੱਲ ਮੈਂ ਸੁਣ ਨਹੀਂ ਸਕਦਾ। ਤੂੰ ਮੁੜ ਕੇ ਗੱਲ ਨਹੀਂ ਕਹਿਣੀ ਜਿਹੜੀ ਹੁਣ ਛੱਟਿਆ ਵਾਲੀ ਗਈ ਹੈ।
ਤੁਹਾਡੇ ਬੰਦੇ ਦੇ ਹੱਥ ਤੇ ਛੁੱਟ ਗਏ। ਉਹ ਕਹਿੰਦਾ ਅਸੀਂ ਕਦੇ ਵੀ ਨਹੀਂ, ਕਦੇ ਵੀ ਪਿੰਡ 'ਚ ਗਲਤ ਕੰਮ ਨਹੀਂ ਕਰਿਆ। ਉਹਨੂੰ ਕਹਿੰਦਾ ਸਾਹਿਬ ਗਰਾਊਂਡ 'ਚ ਵਧਦੇ ਹੋਏ ਨੇ ਆਪਣੇ ਸ਼ੋਰੂਮ ਨਾਲ ਲੈ ਕੇ ਆਉਂਦੇ ਹੋਏ। ਐਦਾਂ ਤਾਂ ਨਹੀਂ ਜਾਣ ਦਿੰਦਾ ਤੈਨੂੰ। ਚੱਲ ਆ ਜਾ, ਆ ਜਾ। ਬਾਬਾ ਬੋਲਿੰਗ ਕਰਾਉਂਦਾ ਹੋਇਆ। ਅਤਰੇ।